ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਬੀਤੇ ਦਿਨ ਜੋ ਹਨੇਰੀ ਆਈ ਹੈ ਬਾਈ, ਉਹਨੇ ਕਹਿਰ ਬਹੁਤ ਕਮਾਇਆ। ਸਾਡਾ ਫੇਮਸ ਮੇਰਾ ਗਾਰਡਨ ਦਾ ਬਦਾਮ ਸੀਗਾ, ਘੱਟੋ ਘੱਟ ਇਹਦੇ ਤੇ ਅੱਸੀ ਕਿਲੋ ਬਦਾਮ ਲੱਗੇ ਹੋਏ ਸੀਗੇ, ਪੂਰੇ ਮਤਲਬ ਖਰਾਬ ਕਰਤਾ, ਪੱਟਿਆ ਗਿਆ ਸੀ ਬਦਾਮ ਜੜੋਂ, ਫੇਰ ਇਹ ਦੁਬਾਰਾ ਫੇਰ ਲਾਇਆ। ਦੇਖੋ ਹੁਣ ਆਪਾਂ ਹਾਰ ਤਾਂ ਮੰਨਦੇ ਨਹੀਂ ਹੈਗੇ, ਕੁਦਰਤ ਦਾ ਕਹਿਰ ਸਾਨੂੰ ਝੱਲਣਾ ਪਊਗਾ, ਨਮੋਸ਼ ਨਾ ਹੋਈਏ। ਤੇ ਇਹ ਆਦੇ ਨੇ ਤੇ ਤੁਹਾਨੂੰ ਹੁਣ ਆਹ ਸੇਬ ਹੈ ਗੁਲਾਬੀ ਵਾਲਾ, ਪਹਿਲਾਂ ਵੀਡੀਓ ਪਾਈ ਸੀਗੀ, ਆਹ ਗ੍ਰੀਨ ਹੈ, ਤੇ ਆਹ ਫਿਰ ਔਰਗਨ ਬੈਂਗਣ ਹੋ ਗਏ ਵੀਰੇ, ਆਹ ਨਾਸ਼ਪਤੀ ਦਾ ਬੂਟਾ, ਆਹ ਆਪਾਂ ਆੜੂ ਲਾਏ ਨੇ ਇੱਕ। ਆੜੂ ਆੜੂ ਦੀ ਖਾਸੀਅਤ ਤੁਹਾਨੂੰ ਦੱਸ ਦਿੰਦੇ ਆ, ਇਹ ਮੇਲ ਤੇ ਫੀਮੇਲ ਚੱਲਦੇ ਨੇ, ਇਹ ਮੇਲ ਹੈ, ਉਹ ਫੀਮੇਲ ਹੈ। ਉਸ ਤੋਂ ਬਾਅਦ ਅੰਜੀਰ ਆ ਗਈ, ਆ ਫਿਰ ਅੰਬ ਆਪਣੇ ਲਾਇਆ ਸੀ ਐਤਕੀ, ਇਹ 'ਚ ਦਵਾਈ ਦਵਾਈ ਪਾਈ ਹੈ, ਚੱਲਿਆ ਨਹੀਂ ਸੀਗਾ। ਕੜੀ ਪੱਤਾ, ਕਿਉਂਕਿ ਕੜੀ ਪੱਤਾ ਸਾਊਥ ਸਾਈਡ ਦਾ ਖਾਸ ਮਸਾਲਾ ਹੈ, ਪੰਜਾਬ 'ਚ ਥੋੜਾ ਘੱਟ ਪਤਾ ਇਹਦੇ ਬਾਰੇ। ਫਿਰ ਆਮਲਾ ਹੋ ਗਿਆ ਜੀ, ਦੇਸੀ ਆਮਲਾ, ਇਹ ਅੱਠ ਸਾਲ ਬਾਅਦ ਮਤਲਬ ਫਲ ਚੱਕੂਗਾ। ਉਸ ਤੋਂ ਬਾਅਦ ਫਿਰ ਆ ਜਾਓ ਇੱਧਰ, ਹੋਰ ਬੂਟੇ ਦਿਖਾਈਏ ਤੁਹਾਨੂੰ। ਆਹ ਨਿੰਬੂ ਲਾਇਆ ਸਪੈਸ਼ਲ ਲਿਆ ਕੇ, ਕਿਉਂਕਿ ਪਾਕਿਸਤਾਨੀ ਨਿੰਬੂ ਆਪਣੇ ਕੋਲ ਪਹਿਲਾਂ ਲੱਗਿਆ ਹੋਇਆ ਸੀ, ਹੁਣ ਲਾਇਆ। ਇਹਦੇ ਨਾਲ ਹੀ ਔਲਾ ਲਾਇਆ ਜਿਹੜਾ ਹਾਈਬ੍ਰਿਡ ਹੈ, ਕਿਉਂਕਿ ਇਹ ਤਿੰਨ ਸਾਲ ਚ ਫਲ ਚੱਕ ਲੂ। ਇਹਦੇ ਨਾਲ ਇਹ ਬੇਰੀ ਹੈ, ਗੋਲ ਬੇਰੀ ਉਹ ਹੈ। ਤੇ ਉਸ ਤੋਂ ਬਾਅਦ ਫਿਰ ਭਾਈ ਸਾਹਿਬ ਆਹ ਦੂਜੀਆਂ ਬੇਰੀਆਂ ਨੇ ਦੋ ਲੰਬੇ ਬੇਰਾਂ ਵਾਲੀਆਂ। ਆਹ ਆੜੂ ਆ ਬਾਈ, ਹਾਈਬ੍ਰਿਡ ਹੈ। ਮੈਂ ਚਾਹੁੰਦਾ ਵੀ ਆਪਾਂ ਦੇਸੀ ਉਹ ਲਾਵਾਂਗੇ, ਪਰ ਆਉਣ ਵਾਲੇ ਸਮੇਂ ਤੁਹਾਨੂੰ ਦੇਸੀ ਵੀ ਦਿਖਾਵਾਂਗੇ, ਕਿਉਂਕਿ ਫਲ ਚੱਕਿਆ ਥੋੜਾ ਜਿਹਾ ਸਿਲਵਰ ਮੱਖੀ ਨੇ ਐਤਕੀ ਇਹਨੂੰ ਤੰਗ ਬਹੁਤ ਕੀਤਾ ਹੈ। ਉਸ ਤੋਂ ਬਾਅਦ ਆਹ ਮਸੰਮੀ ਆ ਗਈ ਜੀ, ਮਸੰਮੀ ਨੇ ਵੀ ਫਲ ਚੱਕਿਆ, ਪਰ ਥੋੜਾ ਜਿਹਾ ਮੇਰੀ ਕਟਿੰਗ ਗਲਤ ਹੋ ਗਈ ਸੀ, ਇਸ ਕਰਕੇ ਥੋੜਾ ਘਟ ਗਿਆ। ਆਹ ਅੰਬ ਗੁਠਲੀ ਦਾ, ਇਹਦੇ ਉੱਪਰ ਬਾਅਦ ਚ ਤੁਸੀਂ ਗ੍ਰੈਫਟਿੰਗ ਕਰਾ ਸਕਦੇ ਹੋ, ਕਿਉਂਕਿ ਗ੍ਰੈਫਟਿੰਗ ਨੂੰ ਕਹਿੰਦੇ ਨੇ ਪੰਜਾਬੀ 'ਚ ਕਲਮ ਚੜਾ ਸਕਦੇ ਹੋ, ਇਹ ਚੜਾਵਾਂਗੇ। ਉਦੋਂ ਇਹ ਕੇਨੂ ਆ ਵੀਰੇ, ਸੰਤਰਾ ਭਰਿਆ ਪਿਆ ਐਤਕੀ, ਪਿਛਲੀ ਵਾਰ ਥੋੜਾ ਜਿਹਾ ਮਾਲੀ ਦੀ ਸਲਾਹ ਨਾਲ ਲਾਇਆ, ਐਤਕੀ ਕਟਿੰਗ ਜ਼ਿਆਦਾ ਹੋ ਗਈ ਸੀ। ਆਹ ਅਨਾਰ ਹੋ ਗਿਆ, ਦੇਸੀ ਅਨਾਰ ਆ ਬਿਲਕੁਲ ਹੀ, ਬਹੁਤ ਵਧੀਆ ਲੱਗਣਗੇ ਬੂਟੇ ਇਹਨੂੰ। ਤੇ ਆਓ ਫਿਰ ਅੱਗੇ ਤੁਹਾਨੂੰ ਦਿਖਾਈਏ ਅਮਰੂਦ। ਆਹ ਅਮਰੂਦ ਦੇਸੀ ਹੈ, ਇਹਦੀਆਂ ਦੋ ਕਲਮਾਂ ਚੜਾਈਆਂ ਤੇ ਇੱਕ ਇੱਥੇ ਇੱਕ ਇੱਥੇ, ਇਹਨੇ ਵੀ ਫਲ ਚੱਕ ਲਿਆ। ਤੇ ਉਸ ਤੋਂ ਬਾਅਦ ਆਓ ਤੁਹਾਨੂੰ ਦਿਖਾਈਏ ਚੀਕੂ, ਐਤਕੀ ਫਲ ਲੱਗਿਆ ਹੋਇਆ ਵਧੀਆ, ਦਵਾਈ ਦਵਾਈ ਕੋਈ ਨਹੀਂ ਬਾਈ।
ਭੁੰਡੀ ਤੰਗ ਕਰਦੀ ਆ, ਸਿਲਵਰ ਮੱਖੀ, ਟਰੈਪ ਲਾਓ। ਆਹ ਪਾਕਿਸਤਾਨੀ ਨਿੰਬੂ ਆ, ਤੁਸੀਂ ਦੇਖ ਸਕਦੇ ਹੋ। ਆਹ ਫੁੱਲ ਵਧੀਆ ਚੱਕੇ ਨੇ ਐਤਕੀ ਫਾਲੇ ਨੇ, ਥੋੜਾ ਜਿਹਾ ਲੇਟ ਹੋ ਗਿਆ ਪਰ ਬਹੁਤ ਵਧੀਆ ਚੀਜ਼ ਹੈ। ਤੇ ਇੱਕ ਹੋਰ ਤੁਹਾਨੂੰ ਦਿਖਾਉਣਾ, ਇਹਦੀ ਦਵਾਈ ਵੀ ਬਣਦੀ ਹੈ ਤੇ ਇਹਨੂੰ ਇਸਤੇਮਾਲ ਵੀ ਤੁਸੀਂ ਕਰ ਸਕਦੇ ਹੋ। ਇਹ ਚਿੱਟੇ ਫੁੱਲਾਂ ਵਾਲਾ ਅੱਕ, ਗੁਲਾਬੀ ਫੁੱਲਾਂ ਵਾਲਾ ਅੱਕ ਤਾਂ ਦੇਖਿਆ ਹੋਊ, ਇਹ ਚਿੱਟੇ ਵਾਲਾ, ਇਹ ਮੈਡੀਸਨ ਹੈ, ਕਿਉਂਕਿ ਪੰਜਾਹ ਮੀਟਰ ਦੀ ਦੂਰੀ ਤੋਂ ਇਹ ਕੀਟਾਣੂ ਨੂੰ ਦੂਰ ਕਰਦਾ ਹੈ ਔਰ ਸਵਾ ਹਵਾ ਸ਼ੁੱਧ ਕਰਦਾ ਹੈ ਪੰਜਾਹ ਮੀਟਰ ਤੇ। ਆਹ ਹੋ ਗਿਆ ਅਸਵਗੰਧਾ, ਠੀਕ ਹੈ ਜੀ। ਆਹ ਪੱਥਰ ਚੱਟ ਹੋ ਗਿਆ ਵੀਰੇ। ਜਿਹੜੇ ਵੀ ਵੀਰ ਨੂੰ ਪਾਥਰੀ ਹੁੰਦੀ ਹੈ ਨਾ, ਇਹ ਜਿਹਾ ਪੱਥਰ ਚੱਟ ਇਸਤੇਮਾਲ ਕਰੋ, ਕਿਉਂਕਿ ਜਿਹਦੇ ਆਲੇ ਦੁਆਲੇ ਫੁੱਲ ਹੁੰਦੇ ਨੇ। ਪੱਥਰ ਚੱਟ ਬਹੁਤ ਪ੍ਰਕਾਰ ਦਾ ਹੈ, ਪੱਥਰ ਚੱਟ ਫੁੱਲਾਂ ਵਾਲਾ ਵੀ ਹੈ, ਗੋਲ ਪੱਤੇ ਵਾਲਾ ਵੀ ਹੈ। ਆਹ ਫੁੱਲਾਂ ਵਾਲਾ ਦਿਖਾਇਆ ਤੁਹਾਨੂੰ ਆਹਾ। ਔਰ ਐਲੋਵੇਰਾ ਵੀ ਬਹੁਤ ਪ੍ਰਕਾਰ ਦਾ, ਪਰ ਮੈਡੀਸਨ ਆਹ ਹੈ। ਜੇ ਤੁਹਾਨੂੰ ਇਸਤੇਮਾਲ ਕਰਨਾ ਵਾਲਾਂ ਵਾਸਤੇ, ਇਹ ਕਰ ਸਕਦੇ ਹੋ, ਠੀਕ ਹੈ ਜੀ। ਤੇ ਐਲੋਵੇਰਾ ਦਾ ਹੋਰ ਟਾਈਪ ਦਾ ਵੀ ਲੱਗਿਆ ਹੋਇਆ, ਥੋੜਾ ਪਿੱਛੇ ਰਹਿ ਗਿਆ। ਆਹ ਐਲੋਵੇਰਾ ਆਮ ਹੈ। ਹਰ ਪ੍ਰਕਾਰ ਦੇ ਬੂਟੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਲੱਗੇ ਹੋਏ ਆ ਮਿਹਨਤ ਕਰਨ। ਇਹ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ। ਕੁਦਰਤ ਦਾ ਕਰੋਪ ਝੱਲਣਾ ਪਊਗਾ। ਜ਼ਿੰਦਗੀ ਜਿੰਦਾਬਾਦ। ਜਿੰਨਾ ਚਿਰ ਜ਼ਿੰਦਗੀ ਬਹੁਤ ਛੋਟੀ ਹੁੰਦੀ ਹੈ, ਇੱਕ ਸਾਹ ਦਾ ਖੇਡ ਹੁੰਦਾ ਹੈ, ਪਰ ਪ੍ਰਮਾਤਮਾ ਨੇ ਕੋਈ ਕੀ ਪਤਾ ਹਾਦਸਾ ਕਿੱਥੇ ਵਰਤਾ ਦੇਣਾ ਹੈ, ਉਹਦੇ ਭਾਣੇ 'ਚ ਚੱਲ ਲਈਏ। ਤੇ ਇੰਨਾ ਕੁਝ ਬੋਲਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।